ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਪੰਜਵੀਂ ਦੀ ਗਣਿਤ ਦੀ ਪੁਸਤਕ 'ਚੋਂ ਸਵਾਲ ਕੀਤੇ ਸੀ। ਉਹਦੇ ਬੇਟਾ ਅਭਿਆਸ 2 ਤੇ ਲਾਸਟ ਜਿਹੜਾ ਟੌਪਿਕ ਹੈਗਾ, ਬਹੁ ਵਿਕਲਪਿਕ ਪ੍ਰਸ਼ਨਾਂ ਦੇ ਉੱਤੇ ਪਹੁੰਚੇ ਹੋਏ ਆ। ਤਾਂ ਉਹਦੇ ਬੇਟਾ 28 ਨੰਬਰ ਸਵਾਲ ਦੇ ਉੱਤੇ ਆਪਾਂ ਪਹੁੰਚੇ ਹੋਏ ਹਾਂ। ਧਿਆਨ ਨਾਲ ਦੇਖੋ, ਕਹਿੰਦਾ 98,540 ਘਟਾਓ, ਇੱਕ ਬਾਕਸ ਦਿੱਤਾ, ਬਰਾਬਰ ਹੈ 98,539। ਇੱਕ ਤਾਂ ਬੇਟਾ ਇਹਦਾ ਸਿੰਪਲ ਕਨਸੈਪਟ ਹੈਗਾ, ਸਾਨੂੰ ਪਤਾ ਇੱਕ ਹੀ ਘੱਟ ਆ ਇੱਥੇ, ਇੱਕ ਉੱਤਰ ਦੇ ਦਾਂਗੇ, ਠੀਕ ਹੈ। ਪਰ ਜੇ ਇਹਨੂੰ ਪ੍ਰੋਪਰ ਤਰ੍ਹਾਂ ਨਾਲ ਸਮਝਣਾ ਵੀ ਅੱਗੇ ਤੁਹਾਨੂੰ ਕਨਫਿਊਜ਼ਨ ਨਾ ਪਵੇ, ਤਾਂ ਫਿਰ ਇਹਨੂੰ x ਮੰਨ ਲਓ, ਠੀਕ ਹੈ ਬੇਟਾ। ਮੈਂ ਤੁਹਾਨੂੰ ਸਰਲ ਕਰੋ ਦਾ ਨਿਯਮ ਹੈ ਜਿਹੜਾ ਹੁਣ ਮੈਂ ਫੇਰ ਦੱਸਣ ਲੱਗਾ। ਜਮ੍ਹਾਂ ਦੀ ਰਕਮ ਬਰਾਬਰੇ ਦੇ ਦੂਜੇ ਪਾਸੇ ਜਾ ਕੇ ਘਟਾਓ ਦੇ ਵਿੱਚ, ਘਟਾਓ ਦੀ ਰਕਮ ਬਰਾਬਰੇ ਦੇ ਦੂਜੇ ਪਾਸੇ ਜਾ ਕੇ ਜਮ੍ਹਾਂ ਦੇ ਵਿੱਚ ਬਦਲ ਜਾਂਦੀ ਹੈ, ਗੁਣਾ ਦੀ ਰਕਮ ਦੂਜੇ ਪਾਸੇ ਜਾ ਕੇ ਭਾਗ ਦੇ ਵਿੱਚ ਤੇ ਭਾਗ ਦੀ ਰਕਮ ਦੂਜੇ ਪਾਸੇ ਜਾ ਕੇ ਗੁਣਾ 'ਚ ਬਦਲ ਜਾਂਦੀ ਹੈ। ਰੂਲ ਚੇਤੇ ਰੱਖਣਾ। ਇਹਨੂੰ ਬੇਟਾ x ਮੰਨ ਲੈਣਾ, ਕਿਉਂਕਿ ਤੁਹਾਡੇ ਬਹੁਤ ਸਾਰੇ ਸਵਾਲ ਆ ਜਿਹੜੇ ਉਹ x ਮੰਨ ਕੇ ਸੌਖੇ ਨਿਕਲ ਜਾਣਗੇ, ਤੁਹਾਨੂੰ ਕਨਫਿਊਜ਼ਨ ਨਹੀਂ ਰਹੂਗੀ, ਠੀਕ ਹੈ। ਤਾਂ ਕਿਉਂਕਿ ਬੇਟਾ ਉਹ ਕਨਸੈਪਟ ਕਲੀਅਰ ਲੈਂਦਾ ਨਵੋਦਿਆ ਐਂਟਰੈਂਸ ਦੇ ਵਿੱਚ, ਤੁਹਾਨੂੰ ਇਹ ਗੱਲਾਂ ਬਹੁਤ ਕੰਮ ਆਉਣਗੀਆਂ ਅੱਗੇ ਜਾ ਕੇ। ਇਹਨੂੰ ਆਪਾਂ x ਮੰਨ ਲੈਂਦੇ ਹਾਂ, ਠੀਕ ਹੈ ਬੇਟਾ। ਤਾਂ ਕੀ ਹੈ ਬੇਟਾ ਵੀ ਆ ਜਿਹੜੀ ਰਕਮ ਹੈਗੀ ਹੈ 98,540, ਜਾਂ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਹਨੂੰ ਜਮ੍ਹਾਂ ਦਾ ਹੀ ਰੱਖੀਏ x ਨੂੰ, ਠੀਕ ਹੈ। ਆਹ ਘਟਾਓ ਦਾ x ਨੂੰ ਆਪਾਂ ਇੱਧਰ ਲੈ ਜਾਂਦੇ, ਜਿਹੜੀ ਚੀਜ਼ ਕੱਢਣੀ ਆ ਉਹਨੂੰ ਜਮ੍ਹਾਂ ਦੀ ਰੱਖ ਕੇ ਉਹ ਦੂਜੇ ਪਾਸੇ, ਜਿਹੜੀ ਇੱਕ ਚੀਜ਼ ਜਾਂ ਦੂਜੇ ਜਿਹੜੇ ਅੰਕੜੇ ਉਹਨਾਂ ਨੂੰ ਇੱਕ ਪਾਸੇ ਰੱਖ ਲੈਂਦੇ ਹਾਂ, ਠੀਕ ਹੈ। ਤਾਂ ਇਹ ਬਣ ਗਿਆ ਬੇਟਾ 98,540। ਆ ਬੇਟਾ ਇੱਧਰ ਜਮ੍ਹਾਂ ਦੇ ਸੀ ਜੀ, ਕੋਈ ਨਿਸ਼ਾਨੀ ਨਹੀਂ ਤਾਂ, ਠੀਕ ਹੈ। ਮਾਈਨਸ ਆ ਰਕਮ ਇੱਧਰਲੇ ਪਾਸੇ ਆ ਕੇ ਮਾਈਨਸ 'ਚ ਬਦਲ ਜੂ, ਕਿਉਂਕਿ ਜਮ੍ਹਾਂ ਦੀ ਰਕਮ ਬਰਾਬਰੇ ਦੇ ਦੂਜੇ ਪਾਸੇ ਜਾ ਕੇ ਮਾਈਨਸ 'ਚ ਬਦਲਦੀ ਆ। ਮਾਈਨਸ 98,539 ਬਰਾਬਰੇ ਆ x minus ਦੇ ਸੀ ਬੇਟਾ, ਇੱਧਰਲੇ ਪਾਸੇ ਜਾ ਕੇ ਜਮ੍ਹਾਂ ਦੇ ਹੋ ਜਾਣੇ। X ਦੀ ਕੀਮਤ ਜਿਹੜੀ ਆ ਹੁਣ ਆ ਜਦੋਂ ਇਹਦੇ ਚੋਂ ਇਹਨੂੰ ਘਟਾ ਦਾਂਗੇ ਤਾਂ ਉਹ x ਦੀ ਕੀਮਤ ਆਜੂ ਬਰਾਬਰ x ਆ, ਤੇ x ਹੀ ਤਾਂ ਲੱਭਣਾ ਹੈ ਆਪਾਂ, ਡੱਬੇ 'ਚ x ਮੰਨ ਲਿਆ ਸੀਗਾ ਨਾ। ਹੁਣ ਬੇਟਾ ਅਸੀਂ ਕੀ ਕਰਾਂਗੇ, 98,540 ਘਟਾਓ 98,539, ਠੀਕ ਹੈ ਬੇਟਾ। ਤਾਂ ਦਸਾਂ ਚੋਂ 9 ਗਏ, ਆ ਹੁਣ ਘਟਾ ਦਿੰਨੇ, ਦਸਾਂ ਚੋਂ 9 ਗਏ 1 ਬਾਕੀ, ਤਿੰਨਾਂ ਚੋਂ 3 ਗਏ 0, ਪੰਜਾਂ ਚੋਂ 5 ਗਏ 0, ਅੱਠਾਂ ਚੋਂ 8 ਗਏ 0, ਨੌਆਂ ਚੋਂ 9 ਗਏ 0। ਤਾਂ ਬੇਟਾ ਖੱਬੇ ਹੱਥ ਜਿੰਨੀਆਂ ਮਰਜ਼ੀ ਜ਼ੀਰੋ ਹੋ ਜਾਣ, ਇਹਨਾਂ ਦਾ ਕੋਈ ਮੁੱਲ ਨਹੀਂ ਹੁੰਦਾ। ਇੱਕ ਉੱਤਰ ਆ ਗਿਆ ਸਾਡੇ ਕੋਲੇ। ਮੇਰਾ ਖਿਆਲ ਹੈ ਬੇਟਾ ਐਕਸ ਦਾ ਕਨਸੈਪਟ ਕਲੀਅਰ ਹੋ ਗਿਆ ਤੁਹਾਨੂੰ, ਹੈ ਨਾ? ਹਾਂ, ਹੋਰ ਕੋਈ ਜ਼ਿਆਦਾ ਲੰਬਾ ਚੌੜਾ ਕੰਮ ਨਹੀਂ, ਪਰ ਜੇ ਬੇਟਾ ਤੁਸੀਂ ਇਹ ਸਵਾਲ ਸਮਝ ਗਏ ਤਾਂ ਸਮਝ ਲਓ ਨਵੋਦਿਆ ਦੀ ਤਿਆਰੀ ਦੇ ਬਹੁਤ ਨੇੜੇ ਪਹੁੰਚ ਗਏ। ਸਾਰੇ ਸਵਾਲ ਸੌਖੇ ਢੰਗ ਨਾਲ ਨਿਕਲ ਜਾਣਗੇ ਤੁਹਾਡੇ ਕਨਸੈਪਟ ਵਾਲੇ ਵੀ। ਤਾਂ ਬੇਟਾ ਹੁਣ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 8। ਹੁਣ ਹਾਂ ਬੇਟਾ, ਤਾਂ ਅੱਗੇ ਆ ਗਏ ਆਪਾਂ ਸਵਾਲ ਨੰਬਰ 9 ਦੇ ਉੱਤੇ। ਤਾਂ ਸਵਾਲ ਨੰਬਰ 9 ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ 9999 ਜਮ੍ਹਾਂ ਖਾਲੀ ਥਾਂ ਬਰਾਬਰ 1 ਲੱਖ। ਠੀਕ ਹੈ, ਮੈਂ ਤੁਹਾਨੂੰ ਕਿਹਾ ਸੀ ਪੁੱਤ, ਵੈਸੇ ਤਾਂ ਸਾਨੂੰ ਪਤਾ ਹੈ, ਪਰ ਇਹਨੂੰ ਜੇ ਆਪਾਂ x ਮੰਨ ਕੇ ਮੰਨ ਲਵਾਂਗੇ ਸਵਾਲ, ਅਗਲੇ ਸਵਾਲ ਸਾਰੇ ਬੜੇ ਸੌਖੇ ਨਿਕਲ ਆਉਣਗੇ। ਠੀਕ ਹੈ, ਜਦੋਂ ਵੀ ਇਸ ਤਰ੍ਹਾਂ ਦੀ ਸਿਚੁਏਸ਼ਨ ਬਣਦੀ ਹੈ, ਜਿਹੜੀ ਚੀਜ਼ ਕੱਢਣੀ ਆ ਉਹਨੂੰ x ਮੰਨ ਲਓ। ਠੀਕ ਹੈ, ਵੈਸੇ ਵੀ ਕਹਿੰਦੇ ਵੀ ਗਣਿਤ ਵਾਲਿਆਂ ਦੀ ਗੱਡੀ x ਤੋਂ ਬਿਨਾਂ ਚੱਲਦੀ ਨਹੀਂ। ਠੀਕ ਹੈ, ਕਿਉਂਕਿ ਜੇ ਬੇਟਾ ਕਨਸੈਪਟ ਕਲੀਅਰ ਕਰਨੇ ਆ ਤਾਂ ਇਹਨੂੰ x ਮੰਨ ਲਓ। ਇਹਦੇ ਤੋਂ ਬਾਅਦ ਦੇ ਵਿੱਚ ਬੇਟਾ ਇਹ 9999 ਕਾਹਦੇ ਹੈਗੇ? ਜਮ੍ਹਾਂ ਦੇ। ਜੇ ਕੋਈ ਨਿਸ਼ਾਨੀ ਨਹੀਂ ਤਾਂ ਅਸੀਂ ਇਹਨੂੰ ਜਮ੍ਹਾਂ ਦੇ ਮੰਨਦੇ ਹਾਂ। ਹੁਣ ਅਸੀਂ ਜਿਹੜੀ x ਦੀ ਕੀਮਤ ਕਰਨੀ, ਇਹਨੂੰ ਇਕੱਲੇ ਨੂੰ ਇੱਧਰ ਰੱਖ ਲੈਂਦੇ ਹਾਂ। 9999 ਜਦੋਂ ਦੂਜੇ ਪਾਸੇ ਚਲੇ ਜਾਣਗੇ, ਮੈਂ ਤੁਹਾਨੂੰ ਦੱਸਿਆ ਸੀ ਪੁੱਤ ਵੀ ਜਮ੍ਹਾਂ ਦੀ ਰਕਮ ਦੂਜੇ ਪਾਸੇ ਜਾ ਕੇ ਘਟਾਓ ਦੇ ਵਿੱਚ, ਘਟਾਓ ਦੀ ਰਕਮ ਬਰਾਬਰੇ ਦੇ ਉੱਧਰ ਜਾ ਕੇ ਜਮ੍ਹਾਂ ਦੇ ਵਿੱਚ, ਤਾਂ ਗੁਣਾ ਦੀ ਰਕਮ ਦੂਜੇ ਪਾਸੇ ਜਾ ਕੇ ਭਾਗ ਦੇ ਵਿੱਚ ਤੇ ਭਾਗ ਦੀ ਰਕਮ ਦੂਜੇ ਪਾਸੇ ਜਾ ਕੇ ਗੁਣਾ ਦੇ ਵਿੱਚ ਬਦਲ ਜਾਂਦੀ ਹੈ। ਬਸ ਇਹੀ ਕਨਸੈਪਟ ਧਿਆਨ ਰੱਖਣਾ। ਆ ਉੱਧਰ ਜਾ ਕੇ ਘਟਾਓ 'ਚ ਬਦਲ ਜੂ, ਤਾਂ x ਬਰਾਬਰ ਇਹ ਬੇਟਾ 9 ਨੰਬਰ ਸਵਾਲ ਹੈਗਾ। ਦੂਆ ਲੱਗਿਆ ਬੇਟਾ, ਇਹ ਪੇਪਰ 'ਚ ਪਾਏ ਕਰਕੇ ਨੰਬਰ ਚੇਂਜ ਕੀਤੇ ਸੀਗੇ। X ਬਰਾਬਰ 1 ਲੱਖ ਮਾਈਨਸ 9999। ਤਾਂ ਬੇਟਾ ਇਹ ਆਪਾਂ ਇੱਥੇ ਲਿਖ ਲੈਂਦੇ ਆ 2 3 9000, ਇਹਦੇ ਤੋਂ ਘਟਾ ਦਿੰਨੇ ਆ, ਘਟਾਓ ਕਰਨੀ ਹੈ ਨਾ, 9999। ਤਾਂ ਬੇਟਾ ਜਦੋਂ ਅਸੀਂ ਘਟਾਉਂਦੇ ਆ, 10 ਇੱਥੋਂ ਨਹੀਂ ਜਾਂਦਾ ਪਿਆ, ਇੱਧਰੋਂ ਹਾਸਲ ਲੈਂਦੇ, ਦਸਾਂ ਚੋਂ 9 ਗਏ 1 ਬਾਕੀ। ਆ ਬੇਟਾ ਇੱਥੇ 9 ਰਹਿ ਗਏ, 9 ਚੋਂ 9 ਗਏ 0 ਬਾਕੀ। ਇੱਥੇ ਵੀ 9 ਰਹਿ ਗਏ ਸੀ, 9 ਚੋਂ 9 ਗਏ 0 ਬਾਕੀ। ਇੱਥੇ ਵੀ 9 ਰਹਿ ਗਏ ਸੀ ਬੇਟਾ, 9 ਚੋਂ 9 ਗਏ 0 ਬਾਕੀ। ਤਾਂ ਇੱਥੇ ਬੇਟਾ ਜਿਹੜਾ ਹਾਸਲ ਲਿਆ ਸੀ, ਇੱਥੇ ਪਹਿਲਾਂ 10 ਬਣੇ ਸੀ, ਫਿਰ ਇੱਥੇ 9 ਰਹਿ ਗਏ, ਇੱਥੇ ਥੱਲੇ ਕੁਛ ਵੀ ਨਹੀਂ, ਕੁਛ ਨਹੀਂ ਮਤਲਬ 0, ਤਾਂ 9 ਚੋਂ 0 ਗਏ 9 ਬਾਕੀ। ਤਾਂ ਇਹ ਬੇਟਾ ਉੱਤਰ ਕਿੰਨਾ ਆ ਗਿਆ? ਇੱਕ ਤਿੰਨਾਂ ਤੋਂ ਬਾਅਦ ਕੌਮਾ, 90,001। ਠੀਕ ਹੈ ਬੇਟਾ, ਤਾਂ ਆਪਾਂ ਆਲਟਰਨੇਟਿਵ ਆਨਸਰ ਚੈੱਕ ਕਰਦੇ ਹਾਂ ਇਹਦੇ। ਤਾਂ ਬੇਟਾ C1 alternative ਇਹਦੇ ਵਿੱਚ ਦੇਖੋ 90,001, ਆਹ C1 alternative ਹੈ ਜਿਹੜਾ ਦਿੱਤਾ ਹੋਇਆ ਆ 90,001, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਠੀਕ ਹੈ ਬੇਟਾ, ਇਦੂ ਬਾਅਦ ਦੇ ਵਿੱਚ ਬੇਟਾ ਆ ਗਏ ਇਹਦੇ ਸਵਾਲ ਨੰਬਰ 10 ਦੇ ਉੱਤੇ। ਸਵਾਲ ਨੰਬਰ 10 ਦੇ ਉੱਤੇ ਧਿਆਨ ਦੇ ਨਾਲ ਦੇਖੋ ਬੇਟਾ, ਕਹਿੰਦਾ 1000 ਮਾਈਨਸ ਖਾਲੀ ਥਾਂ ਬਰਾਬਰ ਏ 999। ਮੈਂ ਤੁਹਾਨੂੰ ਬੇਟਾ ਪਹਿਲਾਂ ਹੀ ਦੱਸ ਚੁੱਕਾ ਵੀ ਤੁਸੀਂ x ਮੰਨ ਲੈਣਾ ਇਹਨੂੰ। ਠੀਕ ਹੈ, ਹੁਣ x ਦੀ ਕੀਮਤ ਕੱਢਣੀ ਹੈ ਬੇਟਾ, ਤਾਂ ਕੋਸ਼ਿਸ਼ ਕਰੋ x ਆ ਜਿਹੜਾ ਜਮ੍ਹਾਂ ਦਾ ਰਵੇ, ਇਹਨੂੰ ਚੱਕ ਕੇ ਦੂਜੇ ਪਾਸੇ ਲੈ ਜਾਂਗੇ x ਨੂੰ। ਠੀਕ ਹੈ, x ਨੂੰ ਦੂਜੇ ਪਾਸੇ ਲੈ ਜਾਂਗੇ ਤੇ ਆਹ 999 ਇਧਰਲੇ ਪਾਸੇ ਕੋਈ ਨਿਸ਼ਾਨੀ ਨਹੀਂ, ਤਾਂ ਇਹ ਜਮ੍ਹਾਂ ਦੇ ਹੋ ਗਏ ਨਾ। ਤਾਂ ਬੇਟਾ ਅਗਲੇ ਸਟੈਪ ਦੇ ਵਿੱਚ ਕੀ ਹੋਊਗਾ? ਇਹ ਬਣ ਜਾਊਗਾ 1000 ਤਾਂ ਉੱਦਾਂ ਹੀ ਰਹਿ ਗਏ 1000, ਆ 999 ਇਧਰਲੇ ਪਾਸੇ ਆ ਕੇ ਮਾਈਨਸ 'ਚ ਹੋ ਗਏ, ਮਾਈਨਸ 999 ਬਰਾਬਰ ਏ x, ਕਿਉਂਕਿ x ਇੱਧਰ ਮਾਈਨਸ ਦੇ ਸੀ, ਸੱਜੇ ਹੱਥ ਜਾ ਕੇ ਜਮ੍ਹਾਂ ਦੇ ਬਣ ਗਏ। ਠੀਕ ਹੈ ਬੇਟਾ, ਹੁਣ ਅਸੀਂ ਆ x ਦੀ ਕੀਮਤ ਕੱਢਣੀ ਹੈ। 1000 ਚੋਂ 999 ਜਦੋਂ ਉੱਪਰ ਥੱਲੇ ਰੱਖ ਕੇ ਘਟਾਵਾਂਗੇ ਤਾਂ ਉੱਤਰ 1 ਆ ਜਾਊਗਾ। ਠੀਕ ਹੈ ਬੇਟਾ, ਇਹ ਸੀਗਾ ਇਹਦਾ ਸਵਾਲ ਨੰਬਰ 10 ਤੇ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।